ਇੱਕ ਪੁੱਤ ਲਈ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਆ ਉਸ ਦਾ ਪਿਓ ਤੇ ਆਪਣੇ ਪਿਓ ਨੂੰ ਦੇਖ ਕੇ ਸਾਰਾ ਕੁਝ ਸਿੱਖਦਾ ਹੈ ਉਸੇ ਤਰ੍ਹਾਂ ਜਿਸ ਤਰ੍ਹਾਂ ਇੱਕ ਪਿਓ ਲੋਕਾਂ ਦੀ ਲੜਾਈ ਲੜਦਾ ਹੈ ਪੰਜਾਬ ਲਈ ਲੜਦਾ ਹੈ ਉਸੇ ਤਰ੍ਹਾਂ ਇੱਕ ਪੁੱਤ ਵੀ ਲੋਕਾਂ ਦੇ ਨਾਲ ਗਲਤ ਹੁੰਦਾ ਨਹੀਂ ਦੇਖ ਸਕਦਾ ਉਸੇ ਤਰ੍ਹਾਂ ਮਹਿਤਾਬ ਖੈਰਾ ਨੇ ਆਪਣੇ ਪਿਤਾ ਸੁਖਪਾਲ ਸਿੰਘ ਖੈਰਾ ਦੇ ਲਈ ਆਵਾਜ਼ ਚੱਕੀ ਦੂਜੇ ਪਾਸੇ ਲੋਕਾਂ ਨੇ ਸੁਖਪਾਲ ਸਿੰਘ ਖੈਰਾ ਨੂੰ ਜੇਲ੍ਹ ਤੋਂ ਬਾਹਰ ਛਡਾਉਣ ਦੇ ਵਿੱਚ ਵੀ ਸਾਥ ਦਿੱਤਾ ਦੱਸਦੇ ਕਿ ਅੱਜ ਸੁਖਪਾਲ ਸਿੰਘ ਖੈਰਾ ਰਾਮਗੜ੍ਹ ਭੁਲੱਤ ਦੇ ਵਿੱਚ ਪਹੁੰਚੇ ਤੇ ਜਿਸ ਨੂੰ ਲੈ ਕੇ ਮਹਿਤਾਬ ਸਿੰਘ ਖੈਰਾ ਦੇ ਕੁਝ ਬਿਆਨ ਸਾਹਮਣੇ ਆਏ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵਿਸਾਦੇ ਰਹੇ ਤੇ ਉਹਨਾਂ ਨੇ ਕਿਹਾ ਕਿ ਮੈਂ ਸਿਆਸਤ ਕਰਨ ਨਹੀਂ ਆਇਆ ਤੇ ਨਾ ਹੀ ਮੈਨੂੰ ਸਿਆਸਤ ਬਾਰੇ ਕੁਝ ਇੰਨਾ ਜ਼ਿਆਦਾ ਪਤਾ ਹੈ ਪਰੰਤੂ ਸੁਖਪਾਲ ਸਿੰਘ ਖੈਰਾ ਨੂੰ ਮੈਂ ਹਮੇਸ਼ਾ ਹੀ ਜਦੋਂ ਉੱਠਦਾ ਆ ਤਾਂ ਹਮੇਸ਼ਾ ਹੀ ਉਹਨਾਂ ਨੂੰ ਲੋਕਾਂ ਦੀ ਆਵਾਜ਼ ਤੇ ਲੋਕਾਂ ਦੀ ਲੜਾਈ ਲੜਦੇ ਹੋਏ ਦੇਖਿਆ ਹੈ ਤਾਂ ਮੈਂ ਉਸ ਤਰ੍ਹਾਂ ਲੋਕਾਂ ਦੇ ਨਾਲ ਕਿੱਦਾਂ ਦੇਖ ਸਕਦਾ ਸੀ ਕਿ ਲੋਕਾਂ ਦੇ ਨਾਲ ਤੱਕਾ ਹੋ ਰਿਹਾ ਹੈ ਤਾਂ ਮੇਰੇ ਸੁਖਪਾਲ ਸਿੰਘ ਖਹਿਰਾ ਜੋ ਮੇਰੇ ਪਿਤਾ ਨੇ ਉਹ ਜੇਲ੍ਹ ਦੇ ਵਿੱਚ ਐਸੀ ਤਰ੍ਹਾਂ ਦੱਬੇ ਰਹਿ ਗਏ ਤਾਂ ਮੈਂ ਆਪਣੀ ਆਵਾਜ਼ ਜ਼ਰੂਰ ਬੁਲੰਦ ਕੀਤੀ ਪਾਪਾ ਜੀ ਜੀ ਮੈਂ ਗੱਲ ਕਰਦਾ ਸਭ ਤੋਂ ਪਹਿਲਾਂ ਪਾਪਾ ਨੇ ਦੱਸਿਆ ਕਿ ਮੇਰੇ ਦਾਦਾ ਜੀ ਮੈਂ ਉਹਨਾਂ ਨੂੰ ਪਿਆਰ ਨਾਲ ਪਾਪਾ ਜੀ ਕਹਿੰਦਾ ਸੀ ਤੁਸੀਂ ਸਾਰੇ ਜਾਣਦੇ ਹੋ ਇਹ ਗੱਲ ਮੈਂ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਹਿਲੇ ਸੁਣਾਈ ਵੀ ਹੈ ਜਦੋਂ ਪਿਛਲੀ ਵਾਰ ਪਾਪਾ ਗ੍ਰਿਫਤਾਰ ਹੋਏ ਇਲੈਕਸਨਾ ਆਪਣੇ ਸਿਰ ਤੇ ਸੀ ਆਪਾਂ ਇੱਕ ਮੀਟਿੰਗ ਆਪਣੇ ਘਰ ਸੱਦੀ ਸੀ ਤੁਸੀਂ ਸਾਰੇ ਉਦੋਂ ਆਏ ਸੀ ਉਦੋਂ ਵੀ ਇਦਾਂ ਦਾ ਇੱਕ ਮਾਹੌਲ ਬਣਿਆ ਸੀ ਮੈਂ ਕਿਹਾ ਸੀਗਾ ਕਿ ਪਾਪਾ ਜੀ ਮੇਰੇ ਦਾਦਾ ਜੀ ਨੇ ਮੈਨੂੰ ਅੱਜ ਤੋਂ 15-20 ਸਾਲ ਪਹਿਲਾਂ ਰਾਮਗੜ੍ਹ ਦੇ ਇਸੀ ਘਰ ਵਿੱਚ ਕਿਹਾ ਸੀ ਮਹਿਤਾਬ ਤੇਰੀ ਜ਼ਿੰਦਗੀ ਵਿੱਚ ਬਹੁਤ ਉਤਾਰ ਚੜਾਹ ਚੜਾਹ ਆਉਣਗੇ ਬਹੁਤ ਕੁਝ ਦੇਖਣਾ ਪਊਗਾ ਮੈਂ 14 15 16 ਸਾਲ ਦਾ ਸੀ ਮੈਨੂੰ ਅਸਲ ਵਿੱਚ ਉਦੋਂ ਗੱਲ ਸਮਝ ਨਹੀਂ ਨਹੀਂ ਸੀ ਆਈ ਮੈਂ ਛੋਟਾ ਸੀ ਮੈਂ ਸੋਚਦਾ ਸੀ ਮੈਂ ਬੜੀ ਅੱਛੀ ਜ਼ਿੰਦਗੀ ਜੀ ਰਿਹਾ ਮੈਂ ਮੇਰੀ ਜ਼ਿੰਦਗੀ 'ਚ ਐਸਾ ਕੀ ਆਊਗਾ ਜਿੱਥੇ ਮੈਨੂੰ ਅਜ਼ਮਾਇਆ ਜਾਊਗਾ ਅੱਜ ਪਿਛਲੇ 3-4 ਮਹੀਨਿਆਂ ਵਿੱਚ ਜੋ ਹੋਇਆ ਮੇਰੇ ਮੇਰੇ ਨਾਲ ਮੇਰੇ ਮਦਰ ਨਾਲ ਔਰ ਆਫਕੋਰਸ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖੈਰਾ ਨਾਲ ਜੋ ਹੋਇਆ ਮੈਨੂੰ ਸਭ ਤੋਂ ਪਹਿਲਾਂ ਆਪਣੇ ਦਾਦਾ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਦੀ ਯਾਦ ਆਈ ਜ਼ਿੰਦਗੀ ਵਿੱਚ ਸੁੱਖ ਤੇ ਦੁੱਖ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੇ ਆ ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ ਤੁਹਾਡਾ ਤੁਹਾਡੀ ਉਮਰ ਤੁਹਾਡਾ ਤਜਰਬਾ ਵੀ ਮੇਰੇ ਤੋਂ ਜ਼ਿਆਦਾ ਹੈ ਸੁੱਖ ਦੁੱਖ ਹਰੇਕ ਨੇ ਦੇਖਿਆ ਬਸ ਜਿੱਦਾਂ ਤੁਸੀਂ ਪਲਥ ਵਾਲਿਆਂ ਨੇ ਖਾਸ ਕਰਕੇ ਮੇਰੇ ਦੁੱਖ ਵਿੱਚ ਮੇਰਾ ਸਾਥ ਦਿੱਤਾ ਮੈਂ ਜ਼ਿੰਦਗੀ ਚ ਨਹੀਂ ਪਹੁੰਚ ਸਕਦਾ ਮੈਂ ਜੋ ਵੀ ਕੀਤਾ ਮੈਂ ਆਪਣਾ ਫਰਜ਼ ਅਦਾ ਕੀਤਾ ਮੈਂ ਆਪਣੇ ਫਾਦਰ ਨੂੰ ਛੋਟੇ ਹੁੰਦੇ ਤੋਂ ਦੇਖਿਆ ਹਰ ਇੱਕ ਇਨਸਾਨ ਦੇ ਸੁੱਖ ਤੇ ਜਾਂ ਔਰ ਖਾਸ ਕਰਕੇ ਦੁੱਖ ਵਿੱਚ ਸ਼ਾਮਿਲ ਹੁੰਦੇ ਜਦ ਮੇਰਾ ਔਖਾ ਸਮਾਂ ਆਇਆ ਤੁਸੀਂ ਉਦਾਂ ਮੇਰੇ ਨਾਲ ਖੜੇ ਮੇਰੇ ਸਿਰ ਤੇ ਆਸ਼ੀਰਵਾਦ ਦਿੱਤਾ ਮੇਰੇ ਮੋਢੇ ਤੇ ਹੱਥ ਰੱਖਿਆ ਕਿ ਮੈਂ ਤਾ ਵਾਪਾ ਲੜਨਾ ਹੈ ਮੇਰੀ ਤਾਕਤ ਮੇਰੇ ਦਾਦਾ ਜੀ ਜਾਂ ਪ੍ਰਮਾਤਮਾ ਤੋਂ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਆਉਂਦੀ ਹੈ ਕੋਲੇ ਸੋਨਿਹਾਰ ਰੋਸ਼ਨੀ ਵਾਲੋ ਅਸੀਂ ਜੋ ਵੀ ਹਾਂ ਪਾਪਾ ਜੋ ਵੀ ਹੈ ਉਹ ਪਲੱਸ ਦੀ ਬਦੌਲਤ ਹੈ ਜੇ ਤੁਸੀਂ ਸਾਡਾ ਸਾਥ ਨਾ ਦਿੰਦੇ ਤੁਸੀਂ ਸਾਡੇ ਨਾਲ ਨਾ ਖੜਦੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਨਾਲ ਲੜਦੇ ਤੇ ਅਸੀਂ ਸ਼ਾਇਦ ਅਜ ਇਸ ਮੰਚ ਤੇ ਨਾ ਖੜੇ ਹੁੰਦੇ ਜੋ ਕੁਛ ਅਸੀਂ ਹੈ ਅੱਜ ਪਾਪਾ ਔਰ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਪੰਜਾਬ ਵਿੱਚ ਵੀ ਨਹੀਂ ਸ਼ਾਇਦ ਦੇਸ਼ ਵਿੱਚ ਸਭ ਤੋਂ ਵੱਡੇ ਮੇਰੇ ਵਾਸਤੇ ਸਭ ਤੋਂ ਵੱਡੇ ਲੀਡਰ ਹੈ ਔਰੇ ਔਰੇ ਸ਼ੁਰੂਆਤ ਕੀਤੀ ਹੈ ਪੁਲਤ ਦੇ ਵੋਟਰਾਂ ਨੇ ਸਾਡੇ ਦੋਸਤਾਂ ਨੇ ਮਿੱਤਰਾਂ ਨੇ ਭੈਣਾ ਭਰਾਵਾਂ ਨੇ ਤੁਹਾਡਾ ਤੁਹਾਡਾ ਦਿੱਤਾ ਹੋਇਆ ਮਾਨ ਨਹੀਂ ਅਸੀਂ ਮੋੜ ਸਕਦੇ ਮੈਂ ਪਾਪਾ ਦੀ ਗੱਲ ਕਰਦਾ ਮੈਂ ਸਿਆਸੀ ਗੱਲ ਨਹੀਂ ਮੈਂ ਮੈਨੂੰ ਹਜੇ ਨਹੀਂ ਸ਼ਾਇਦ ਸਮਝ ਨਹੀਂ ਆ ਕਿ ਨਾ ਹੀ ਮੈਂ ਕੋਈ ਸਿਆਸੀ ਗੱਲ ਕਰਨੀ ਆ ਮੈਂ ਆਪਣਾ ਫਰਜ਼ ਅਦਾ ਕਿਉਂ ਕੀਤਾ ਛੋਟੇ ਹੁੰਦੇ ਤੋਂ ਮੈਂ ਆਪਣੇ ਫਾਦਰ ਨੂੰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸਵੇਰੇ ਉੱਠ ਕੇ ਲੋਕਾਂ ਦੀ ਲੜਾਈ ਲੜਦੇ ਦੇਖਿਆ ਪਹਿਲੇ ਪ੍ਰਥ ਵਿੱਚ ਜੇ ਕਿਸੇ ਨਾਲ ਅਨਿਆਏ ਹੋਇਆ ਟੱਕਾ ਹੋਇਆ ਝੂਠੇ ਪਰਛੇ ਤਾਂ ਪਾਪਾ ਦੇ 14 ਪਰਚਾ 14 15 ਹੋ ਚੁੱਕੇ ਨੇ 30 ਸਾਲਾਂ ਚ ਜਦ ਤੁਹਾਡੇ ਤੇ ਕਦੀ ਮੁਸੀਬਤ ਆਈ ਤੁਹਾਡੇ ਤੇ ਕਦੀ ਆਂ ਚਾਈ ਪਾਪਾ ਆਪਣੇ ਘਰੋਂ ਨਿਕਲ ਕੇ ਤੁਹਾਡੇ ਵਾਸਤੇ ਲੜੇ ਫਿਰ ਜਦੋਂ ਇਹ ਵੱਡੇ ਇਹਨਾਂ ਨੂੰ ਪੂਰੇ ਪੰਜਾਬ ਵਿੱਚ ਇਹਨਾਂ ਦੀ ਪਹਿਚਾਣ ਹੋ ਗਈ ਤੇ ਪੰਜਾਬ ਦੇ ਵਿੱਚ ਜਾ ਕੇ ਇਹ ਮੁੱਦਿਆਂ ਤੇ ਲੜੇ ਯੂਆਪਾ ਦੇ ਲੜੇ ਯੂਆਪਾ ਦੇ ਖਿਲਾਫ ਲੜੇ ਐਨਐਸਏ ਦੇ ਖਿਲਾਫ ਲੜੇ ਮੰਤਰੀਆਂ ਦੇ ਖਿਲਾਫ ਲੜੇ ਸਰਕਾਰਾਂ ਦੇ ਖਿਲਾਫ ਲੜੇ ਪਰ ਖਾਸ ਕਰਕੇ ਪੰਜਾਬ ਪੰਜਾਬੀਆਂ ਤੇ ਸਿੱਖਾਂ ਵਾਸਤੇ ਲੜੇ ਉਦੋਂ ਮੈਨੂੰ ਮਹਿਸੂਸ ਹੋਇਆ ਜਦੋਂ ਸਾਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਕੇ ਗਏ ਜਿਸ ਅੰਦਾਜ਼ ਵਿੱਚ ਜਾਂ ਜਿਸ ਢੰਗ ਨਾਲ ਲੈ ਕੇ ਗਏ ਮੈਂ ਮਯੂਸ ਹੋਇਆ ਮੈਂ ਝੂਠ ਨਹੀਂ ਬੋਲਦਾ ਮੈਂ ਮੈਂ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਬਲਵਾਨ ਆ ਜਾਂ ਮੈਨੂੰ ਸਭ ਪਤਾ ਮੈਂ ਮਯੂਸ ਹੋਇਆ ਮੈਨੂੰ ਦੁੱਖ ਲੱਗਾ ਮੈਂ ਸੋਚਿਆ ਕਿ ਪਾਪਾ ਦਾ ਗੁਨਾਹ ਕੀ ਹੈ ਕਿਉਂਕਿ ਮੁਕਦਮਾ ਤਾਂ ਮੈਂ ਜਾਣਦਾ ਮੁਕਦਮਾ ਸਾਰਾ ਸਾਰ ਝੂਠਾ ਮੁਕਦਮੇ ਦੇ ਕੋਈ ਪੈਰ ਨਹੀਂ ਮੁਕਦਮਾ ਤਾਂ ਅਸੀਂ ਸੁਪਰੀਮ ਕੋਰਟ ਤੋਂ ਜਾ ਕੇ ਜਿੱਤ ਚੁੱਕੇ ਸੀ ਪਾਪਾ ਦਾ ਗੁਨਾਹ ਕੀ ਸੀ ਪਾਪਾ ਦਾ ਗੁਨਾਹ ਇਹ ਹੈ ਕਿ ਉਹ ਉਹ ਬੋਲਦੇ ਨੇ ਸੱਚ ਬੋਲਦੇ ਨੇ ਸੱਚ ਬੋਲਣ ਤੋਂ ਹੀ ਡਰੀ ਸੱਚ ਸੁਣਨ ਤੋਂ ਡਰੀ ਜਾਂਦੀ ਸਰਕਾਰ ਮੈਂ ਆਪਣਾ ਫਰਜ਼ ਅਦਾ ਕੀਤਾ ਮੈਨੂੰ ਮੈਨੂੰ ਬੜਾ ਪਿਆਰ ਮਿਲ ਰਿਹਾ ਲੋਕਾਂ ਤੋਂ ਸੁਪਰ ਮੈਂ ਕੁਝ ਨਹੀਂ ਕੀਤਾ ਮੈਂ ਜੋ ਵੀ ਕੀਤਾ ਆਪਣੇ ਆਪਣੇ ਗੁਰੂ ਵਾਸਤੇ ਕੀਤਾ ਆਪਣੇ ਆਈਡਲ ਵਾਸਤੇ ਕੀਤਾ ਜੇ 100 ਮਾਰਿਆਂ ਨੂੰ ਗ੍ਰਿਫਤਾਰ ਕਰਨਗੇ ਮੈਂ 100 ਵਾਰ ਲੜਾਈ ਲੜੂੰਗਾ ਐਡਾ ਲੜਾਂਗੇ ਐਡਾ ਤੁਸੀਂ ਸਾਡੇ ਨਾਲ ਰਹੋ ਤੁਸੀਂ ਮੈਨੂੰ ਰਾਹ ਦਿਖਾਉਂਦੇ ਰਹੋ ਮੈਨੂੰ ਆਸ਼ੀਰਵਾਦ ਦਿਓ ਮੈਨੂੰ ਪਿਆਰ ਦਿਓ ਜੇ ਮੈਂ ਕੁਝ ਗਲਤ ਕਰਾਂ ਤੇ ਮੈਨੂੰ ਟੋਕੋ ਟੋਕਿਓ ਮੈਨੂੰ ਸਹੀ ਰਾਹ ਪਾਇਓ ਪਰ ਸਾਡੇ ਸਾਡੇ ਨਾਲ ਮੇਰੇ ਫਾਦਰ ਦੇ ਨਾਲ ਐਡਾ ਖੜਕੇ ਰਹੋ ਤੇ ਜ਼ਿੰਦਗੀ ਦੀ ਕੋਈ ਤਾਕਤ ਇਹਨਾਂ ਨੂੰ ਹਟਾ ਨਹੀਂ ਸਕਦੀ। ਹੁਣ ਸਰਦੀ ਕਾਫੀ ਹੈ, ਠੰਡ ਕਾਫੀ ਹੈ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਦਾ ਧੰਨਵਾਦ। ਮੈਂ ਜਿੱਦਾਂ ਮੈਂ ਕਿਹਾ ਮੈਂ ਤੁਹਾਡਾ ਸ਼ਹਿਰ ਕਦੀ ਦੇਣਾ ਨਹੀਂ ਸੀ ਦੇ ਮੋੜ ਸਕਦਾ। ਮੈਂ ਤਾਂ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ